ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਸੁਖਰਾਜ, ਇੱਕ ਗੱਲ ਮੈਂ ਬੋਲਣੀ ਚਾਹੁੰਦਾ ਸੀਗਾ, ਉਹ ਵਿੱਚ ਰਹਿ ਗਈ ਸੀ। ਅੱਜ ਨਾ ਸ਼ਰਨੇ ਨੂੰ ਫੋਨ ਆਇਆ ਨਿੱਕਾ ਬਰਾੜ ਤੇ ਖੁਸ਼ੇ ਬਰਾੜ ਦਾ। ਉਹ ਕਹਿੰਦਾ ਵੀ ਮੈਂ ਤੁਹਾਨੂੰ 2 ਲੱਖ ਰੁਪਇਆ ਭੇਜ ਦਿੰਦਾ ਵੀ ਰੇਡਰਾਂ ਤੇ ਜੱਫਿਆਂ ਤੇ ਤੁਸੀਂ ਲਾ ਦਿਓ। ਪਰ ਸ਼ਰਨਾ ਕਹਿੰਦਾ ਯਾਰ ਵੀ ਬਾਈ ਠੀਕ ਹੈ, ਅਸੀਂ ਹਰ ਰੋਜ਼ ਪੈਸਾ ਕਮਾਉਂਦੇ ਆ, ਤੁਹਾਡਾ ਵੀ ਫਰਜ਼ ਬਣਦਾ ਸੀ ਤੁਹਾਡੇ ਪਿੰਡ ਦੇ ਵਿੱਚ ਆਏ ਆ ਵੀ ਤੁਸੀਂ ਸਾਡਾ ਸਾਰਿਆਂ ਦਾ ਮਾਣ ਕਰੋ। ਕਹਿੰਦਾ ਮੈਂ ਤੁਹਾਨੂੰ ਇੱਕ ਰਾਏ ਦੇਣੀ ਚਾਹੁੰਦਾ ਵੀ ਆਪਾਂ ਇਸ ਇਲਾਕੇ ਦੇ ਵਿੱਚੋਂ ਪੂਰੀ Kabaddi ਦੇ ਵਿੱਚੋਂ ਜਿਹੜੇ 10 ਪਲੇਅਰ ਉਹ ਆਏ ਨੇ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਅੱਜ ਲੋੜ ਹੈ, ਉਹਨਾਂ 10 ਪਲੇਅਰਾਂ ਨੂੰ 10-10 ਹਜ਼ਾਰ ਰੁਪਏ ਦੇ ਨਾਲ ਖੁਸ਼ਾ ਬਰਾੜ ਤੇ ਨਿੱਕੇ ਬਰਾੜ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਊਗਾ। ਆਹ ਸੋਚ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਖੁਸ਼ੇ ਹੋਣੀ ਕਹਿੰਦੇ ਮੇਰੇ ਵੀਰੋ, ਨਿੱਕੇ ਹੋਣੀ ਲਾਡੀ ਦੇ ਯਾਰ ਨੇ ਪੱਕੇ, ਔਰ ਉਹਨਾਂ ਨੇ ਸੋਚ ਸੋਚੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਲੈ ਵੀ ਸ਼ਰਨਿਆ, ਜਿਉਂਦਾ ਰਹਿ, ਤੂੰ ਵੀ ਇਹ ਸੋਚ ਸੋਚੀ ਹੈ। ਨਹੀਂ ਤੇ ਅੱਜ ਕੱਲ ਅਗਲਾ ਕਹਿੰਦਾ ਵੀ ਮਾਇਆ ਆਉਂਦੀ ਆ, ਆਉਣ ਦਿਓ, ਭਾਵੇਂ ਢੇਰ ਲੱਗੇ ਪਏ ਹੋਣ।
ਆ ਨਾਮ ਹੈ, ਪੰਜ ਨਾਮ ਬੋਲਣ ਜਾ ਰਿਹਾ ਜਿਨ੍ਹਾਂ ਦੇ ਵਿੱਚ ਜੀਵਨ ਸ਼ੇਰ ਸਿੰਘ ਵਾਲਾ, ਮੋਟਾ ਉੱਗੋਕੇ, ਦੀਪਾ ਉੱਗੋਕੇ, ਗੋਲਡੀ ਜੋਗੇ ਵਾਲਾ, ਲੰਗੂਰੀ ਡੱਗੋ ਰਮਾਣਾ ਤੇ ਲੱਖਾ ਮਾੜੀ ਵਾਲਾ। ਇਹ ਪੰਜ ਪਲੇਅਰਾਂ ਨੂੰ ਤੇ ਫਰਿਆਦ ਮਈਆਂ ਵਾਲੇ ਦਾ ਤੇ ਨਾਲ ਸੀਪਾ ਡੱਗੋ ਰਮਾਣੇ ਦਾ, ਸੱਤ ਬੰਦੇ ਹੋ ਗਏ। ਤਿੰਨ ਬੰਦੇ ਆਪਾਂ ਹੋਰ ਜਿਹੜੇ ਚੁਣਾਂਗੇ ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ 10-10 ਹਜ਼ਾਰ ਦੇ ਨਾਲ ਇਹਨਾਂ ਦਾ ਸਨਮਾਨ ਮੇਰੇ ਵੀਰੋ ਜਿਹੜਾ ਕੀਤਾ ਜਾਊਗਾ।
ਇੱਕ ਖਿਡਾਰੀ ਆ ਜੀਵਨ ਸ਼ੇਰ ਸਿੰਘ ਵਾਲੇ ਵਾਲਾ, ਦੂਜਾ ਮੋਟਾ ਉੱਗੋ ਵਾਲਾ ਤੇ ਤੀਜਾ ਦੀਪਾ ਉੱਗੋ ਵਾਲਾ, ਚੌਥਾ ਗੋਲਡੀ ਜੋਗੇ ਵਾਲੀਆ ਤੇ ਲੂੰਗੜੀ ਲਿਖਿਆ ਹੋਇਆ, ਮੈਨੂੰ ਲੱਗਦਾ ਗੁਰਵਿੰਦਰ ਆ ਦਾਨੇ ਰਮਾਣੇ ਵਾਲਾ, ਡੱਗੋ ਰਮਾਣੇ ਵਾਲਾ ਤੇ ਲੱਖਾ ਮਾੜੀ ਵਾਲਾ, ਨਾਲ ਸੀਪਾ ਡੱਗੋ ਰਮਾਣਾ, ਫਰਿਆਦ ਮਈਆਂ ਵਾਲਾ ਤੇ ਗੋਰਾ ਜੰਡ ਵਾਲਾ। ਇਹ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਟੇਜ ਦੇ ਲਾਗੇ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ।
ਵਾਕਈ।
ਇੱਕ ਅੰਬੂ ਭਾਂਗਰ ਵਾਲਾ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ Kabaddi ਅਪਡੇਟ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।